ਅੱਜ ਸੁਬਾਹ ਹੀ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਹੈ। ਫਿਰੋਜ਼ਪੁਰ ਤੋਂ ਫਾਜ਼ਿਲਕਾ ਰੋਡ ਦੇ ਉੱਪਰ ਇੱਕ ਸੜਕੀ ਹਾਦਸਾ ਵਾਪਰਿਆ। ਅ, ਕਾਫੀ ਦਰਦਨਾਕ ਸੜਕੀ ਹਾਦਸਾ ਜਿਸ ਵਿੱਚ ਕਾਫੀ ਅ, ਜਾਨਾਂ ਵੀ ਗਈਆਂ ਨੇ। ਅ, ਜਿਨ੍ਹਾਂ ਨੂੰ ਅ, ਪਹਿਲਾਂ ਅ, ਜਲਾਲਾਬਾਦ ਦੇ ਹਸਪਤਾਲ ਦੇ ਵਿੱਚ ਲਿਜਾਇਆ ਗਿਆ ਸੀਗਾ ਤੇ ਉਸ ਤੋਂ ਉਸ ਤੋਂ ਬਾਅਦ ਜਿਹੜਾ ਹੈਗਾ ਉਹਨੂੰ ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਦੇ ਵਿੱਚ ਲਿਜਾਇਆ ਗਿਆ। ਅ, ਇਹ ਤਸਵੀਰਾਂ ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਦੀਆਂ ਨੇ, ਕਿਉਂਕਿ ਅ, ਕਾਫੀ ਮਰੀਜ਼ ਦੱਸਿਆ ਜਾ ਰਿਹਾ ਕਿ ਨੌਂ ਦੇ ਕਰੀਬ ਜਿਹੜੇ ਹੈਗਾ ਉੱਥੋਂ ਜਲਾਲਾਬਾਦ ਤੋਂ ਉਹਨਾਂ ਨੂੰ ਜਿਹੜਾ ਇੱਥੇ ਰੈਫਰ ਅ, ਕਰ ਦਿੱਤਾ ਗਿਆ, ਜਿੱਥੇ ਆਏ ਨੇ ਤੇ ਅ, ਜਿਨ੍ਹਾਂ ਵਿੱਚ ਦੱਸਿਆ ਜਾ ਰਿਹਾ ਕਿ ਅ, ਦਸ ਤੋਂ ਬਾਰਾਂ ਦੇ ਕਰੀਬ ਜਿਹੜੀ ਹੈਗੀ ਹੈ ਲੋਕਾਂ ਦੀ ਮੌਤ ਹੋ ਚੁੱਕੀ ਹੈ। ਇਹ ਸਵੇਰ ਮਜ਼ਦੂਰ ਲੋਕ ਸੀ, ਆਪਣੇ ਕੰਮ ਕਰ ਲਈ ਆਪਣੇ ਜਿਹੜੀ ਗੱਡੀ ਦੇ ਵਿੱਚ ਮਹਿੰਦਰਾ ਪਿਕਅਪ ਦੇ ਵਿੱਚ ਦੱਸਿਆ ਜਾ ਰਿਹਾ ਸੀ ਜਾ ਰਹੇ ਸੀ ਅਤੇ ਸਾਹਮਣੇ ਤੋਂ ਆ ਰਹੇ ਕੈਂਟਰ ਦੇ ਨਾਲ ਜਿਹੜੀ ਹੈਗੀ ਆ ਅ, ਟੱਕਰ ਹੋ ਗਈ ਹੈ ਤੇ ਇਸ ਵਿੱਚ ਲੱਗ ਰਿਹਾ ਕਿਤੇ ਨਾ ਕਿਤੇ ਧੁੰਦ ਦਾ ਵੀ ਕਾਰਨ ਮੰਨਿਆ ਜਾ ਸਕਦਾ ਹੈ। ਇਸ ਵਿੱਚ ਵੇਖਿਆ ਕਿ ਅ, ਕਾਫੀ ਲੋਕ ਸਵਾਰ ਸਨ ਤੇ ਅ, ਫਿਲਹਾਲ ਪ੍ਰਸ਼ਾਸਨ ਮੌਕੇ ਤੇ ਪਹੁੰਚ ਚੁੱਕਿਆ। ਇਹਦੇ ਵਿੱਚ ਇੱਕ ਹੋਰ ਵਿਅਕਤੀ ਸੀ ਅ, ਜੋ ਗੱਡੀ ਦੇ ਵਿੱਚ। ਹਾਂਜੀ ਵੀਰੇ, ਅ, ਕੀ ਨਾਂ ਤੇਰਾ?
ਲਵਪ੍ਰੀਤ।
ਲਵਪ੍ਰੀਤ, ਅ, ਜਦੋਂ ਹਾਦਸਾ ਵਾਪਰਿਆ ਤੁਸੀਂ ਉਹ ਗੱਡੀ ਦੇ ਵਿੱਚ ਮੌਜੂਦ ਸੀਗੇ?
ਹਾਂਜੀ ਭਾਜੀ।
ਅੱਛਾ, ਤੇ ਕਿੰਨੇ ਕੁ ਜਾਣੇ ਤੁਸੀਂ ਗੱਡੀ ਦੇ ਵਿੱਚ ਸੀਗੇ?
ਮੈਂ ਸੀ, ਮੇਰਾ ਬ੍ਰਦਰ ਸੀ, ਹੋਰ ਸੀ, ਮਤਲਬ ਮੁੰਡੇ ਮਹੱਲੇ ਦੇ ਸੀ। ਤੇ ਬ੍ਰਦਰ ਨੂੰ ਮੈਂ ਕਹੀ ਗਿਆ ਜੀ, ਬ੍ਰਦਰ ਛਾਲ ਮਾਰੋ, ਪਰ ਮੇਰੇ ਬ੍ਰਦਰ ਨੇ ਛਾਲ ਨਹੀਂ ਮਾਰੀ। ਪਰ ਮੈਂ ਮਤਲਬ ਸ਼ਰਾਰਤਬਾਜ਼ੀ ਜੋ ਮਰਜ਼ੀ ਲਾ ਲਓ, ਮੈਂ ਤਾਂ ਆਪਦੇ ਵੱਲੋਂ ਜਾਨ ਬਚਾਉਣੀ ਸੀ ਤਾਂ ਛਾਲ ਮਾਰੀ ਜੀ। ਪਰ ਬਾਕੀ ਮੇਰੇ ਬ੍ਰਦਰ ਹਰਾਂ ਨੇ ਨਹੀਂ ਛਾਲ ਮਾਰੀ। ਮੇਰੇ ਬ੍ਰਦਰ ਹਰੀ ਅੰਦਰ ਮਤਲਬ ਮੌਜੂਦ ਨੇ ਹਾਲੇ, ਮਤਲਬ ਮਿਲ ਨਹੀਂ ਦਿੰਦੇ ਪਿਆ ਜੀ ਹਾਲੇ ਤੱਕ ਤਾਂ। ਤੇ ਬਾਕੀ ਵੇਖੋ, ਮਹੱਲੇ ਦੇ ਵੀ ਸਾਡੇ ਵਾਹਵਾ ਹੈਗੇ ਸੀ ਜੀ, ਹਾਲੇ ਤੱਕ ਕਿਸੇ ਪਾਸੋਂ ਵੀ ਸਪੋਰਟ ਨਹੀਂ ਮਿਲ ਰਹੀ ਜੀ।
ਅ, ਕਿੰਨੇ ਜਾਣੇ ਸੀ ਤੁਸੀਂ ਅ, ਅ, ਹੁਣ ਜਿਹੜੇ ਇੱਥੇ ਫਰੀਦਕੋਟ ਮੈਡੀਕਲ ਹਸਪਤਾਲ ਨਹੀਂ, ਇੱਥੇ ਮੈਡੀਕਲ ਵਿੱਚ ਕਿੰਨੇ ਲਿਆਂਦੇ ਗਏ?
ਸਾਡੇ ਮਹੱਲੇ ਦੇ ਤਕਰੀਬਨ ਅੱਠ ਨੌ ਜਣ। ਇਹਦੇ ਵਿੱਚ ਹੀ ਮੈਨੂੰ ਪਤਾ ਨਹੀਂ ਜੀ, ਹਲੇ ਮਿਲਣ ਨਹੀਂ ਦਿੰਦੇ ਪਏ, ਮਤਲਬ ਬਾਹਰ ਉਸ ਵੇਲੇ ਇਕੱਲੇ ਪੈਸੇ ਨੂੰ ਲੈ ਕੇ ਜਾਂਦੇ ਪਏ।
ਤੇ ਡੈਥ ਵੀ ਹੋ ਗਈ ਉੱਥੇ? ਕਿੰਨੇ ਕੁ ਦੀ?
ਹਾਂਜੀ, ਮੇਰੇ ਕੋਲ ਘੱਟੋ ਘੱਟ ਦਸ ਬਾਰਾਂ ਜਣਿਆਂ ਦੀ ਹੋ ਗਈ ਜੀ। ਹਾਂਜੀ।
ਤੇ ਸਾਰੇ ਕੰਮ ਕੀ ਕਰਦੇ ਤੁਸੀਂ?
ਕੰਮ ਸਾਰਾ ਵੇਟਰੀ ਦਾ ਜੀ।
ਅੱਛਾ, ਸਵੇਰ ਕੰਮ ਲਈ ਜਾ ਰਹੇ ਸੀਗੇ?
ਹਾਂਜੀ, ਕੰਮ ਲਈ ਜਾ ਰਹੇ ਸੀ।
ਤੇ ਹੋ- ਉਹ ਹੋਇਆ ਐਕਸੀਡੈਂਟ ਕਿਵੇਂ ਹੈਗਾ ਜਿਹੜਾ, ਕਿੱਥੇ ਹੋਇਆ ਸੀ ਸਹੀ ਹੈ?
ਇਹ ਆਪਣੇ ਮੋਹਨ ਕੀ ਹੋਇਆ ਜੀ, ਭੱਠੇ ਦੇ ਕੋਲ ਜੀ।
ਅੱਛਾ, ਬੋਲੋ ਬੋਲੋ ਮੋੜ ਕੋਲ।
ਹਾਂਜੀ ਹਾਂਜੀ।
ਇਹ ਹੋਇਆ ਕਾਹਦਾ ਕਾਹਦਾ ਪੂਰਾ ਸੀ? ਆਮੋ ਸਾਹਮਣੇ ਹੋਇਆ ਕਿ ਕੀ ਖੜੀ ਚੀਜ਼ ਦੇ ਵਿੱਚ ਲੱਗੀ ਹੈ?
ਨਾ ਨਾ ਜੀ, ਆਮਨੋ ਸਾਹਮਣੋ ਹੋਇਆ, ਖੜੀ ਚੀਜ਼ ਚੋਂ ਨਹੀਂ ਹੋਇਆ ਜੀ।
ਅੱਛਾ, ਤੇ ਉਹ ਧੁੰਦ ਸੀਗੀ ਸਵੇਰ?
ਹਾਂਜੀ ਹਾਂਜੀ, ਹੈਗੀ ਸੀ।
ਕਿੰਨੇ ਕੁ ਵਜੇ ਦਾ ਸਮਾਂ ਸੀਗਾ ਇਹ?
ਸਮਾਂ ਹੈਗਾ ਜੀ ਸੱਤ ਕੁ ਵਜੇ ਦਾ ਸੀ ਸਮਾਂ।
ਅੱਛਾ।
ਹਾਂਜੀ, ਘਰੋਂ ਅਸੀਂ ਛੇ ਵਜੇ ਉੱਠ ਕੇ ਗਏ ਸੀ, ਸੱਤ ਵਜੇ ਪਹੁੰਚ ਗਏ ਸੀ। ਅਸੀਂ ਸੱਤ ਵਜੇ ਤੁਰੇ ਹਾਂ ਜੀ ਤੇ ਮਤਲਬ ਗਏ ਚਲੇ ਸੀ ਤੇ ਸਾਨੂੰ ਕਹਿੰਦਾ ਜੀ ਮਾੜਾ ਜਲਦੀ ਕਰੋ। ਮਤਲਬ ਅਸੀਂ ਆਪਦੇ ਵੱਲੋਂ ਤਾਂ ਜਲਦੀ ਕਰਕੇ ਜਾਣਾ ਹੁੰਦਾ, ਪਰ ਬਾਕੀ ਅਸੀਂ ਸਲੋਅ ਸੀ, ਐ ਨਹੀਂ ਕੋਈ ਸਪੀਡ 'ਚ ਨਹੀਂ ਹੈਗੇ ਸੀ ਅਸੀਂ। ਮਤਲਬ ਸਾਨੂੰ ਪਤਾ ਸੀ ਧੁੰਦ ਪੈ ਰਹੀ, ਅਸੀਂ ਸਪੀਡ ਤੇ ਨਹੀਂ ਹੈਗੇ ਸੀ, ਪਰ ਉਹ ਗੱਡੀ ਜਿਹੜੇ ਕੈਂਟਰ ਸੀ ਉਹ ਸਪੀਡ ਤੇ ਸੀ।
ਅਹ ਹੋਰ ਵੀ ਤਾਂ ਜ਼ਖਮੀ ਕਿੰਨੇ ਕੁ ਇੱਥੇ ਹੋ ਗਏ ਸੀ ਉਸ ਵੇਖੇ ਤੇ ਮੌਕੇ ਤੇ ਕਿੰਨਾ ਕੁ ਲੋਕਾਂ ਮਦਦ ਕੀਤੀ?
ਮੌਕੇ ਤੇ ਜੀ ਸਾਨੂੰ ਕੁਛ ਨਹੀਂ ਪਤਾ ਲੱਗਾ ਜੀ ਐਵੇਂ। ਮੌਕੇ ਤੇ ਅਸੀਂ ਤਾਂ ਆਪਦੀ ਫੈਮਿਲੀ ਸੰਭਾਲਣ ਲੱਗ ਪਏ, ਮੈਂ ਆਪਦੇ ਬ੍ਰਦਰ ਨੂੰ ਸੰਭਾਲਣ ਲੱਗ ਪਿਆ। ਬਾਕੀ ਇਹ ਮੌਕੇ ਤੇ ਬਹੁਤ ਜਣਿਆਂ ਨੂੰ ਕੱਢਿਆ, ਪਰ ਬਾਕੀ ਮੌਕੇ ਜਣਿਆਂ ਤਾਂ ਗਿਣਿਆ ਨਹੀਂ ਗਿਆ ਜੀ ਸਾਡੇ ਤੋਂ, ਕਿਉਂਕਿ
ਤੁਸੀਂ ਆਹ ਪਿਛਲੇ ਪਾਸੇ ਖੜੇ ਸੀਗੇ, ਗੱਡੀ ਦੇ ਵਿੱਚ ਬੈਠੇ?
ਅਸੀਂ ਤਾਂ ਮੈਂ ਮਤਲਬ ਬੈ ਬੈ- ਆਪਣੇ ਬੋਰਹਟ ਤੇ ਸੀ, ਮਤਲਬ ਬੈਕ ਸਾਈਡ ਤੇ।
ਸਾਈਡ ਬੈਕ ਸਾਈਡ ਤੇ।
ਹਾਂਜੀ, ਮਤਲਬ ਡਾਲੀ ਸਾਈਡ ਤੇ ਸੀ।
ਤੇ ਪ੍ਰਸ਼ਾਸਨ ਤਾਂ ਵੈਸੇ ਪਹੁੰਚ ਚੁੱਕਿਆ, ਸਰਕਾਰਾਂ ਤੋਂ ਤੁਸੀਂ ਕੀ ਮੰਗ ਕਰਦੇ ਹੋ? ਕਿ ਸਾਰੇ ਅਹ, ਮਜ਼ਦੂਰ ਲੋਕ ਆ, ਮਿਹਨਤ ਕਰਨ ਵਾਲੇ ਹੋ, ਅਸ- ਜਿਹੜਾ ਐਡਾ ਵੱਡਾ ਹਾਦਸਾ ਵਾਪਰਿਆ, ਮੇਰੇ ਨਾਲ ਦਸ ਤੋਂ ਕਰੀਬ ਕਰੀਬ ਜਿਹੜੇ ਨੌਜਵਾਨਾਂ ਦੀ ਵੀ ਮੌਤ ਹੋ ਗਈ ਹੈ।
ਹਾਂਜੀ ਹਾਂਜੀ।
ਮੰਗ ਕੀ ਕਰਦੇ ਤੁਸੀਂ ਸਰਕਾਰ ਤੋਂ?
ਮੰਗ ਇਹ ਕਰਦੇ ਜੀ ਉਹਨਾਂ ਦਾ ਇਲਾਜ ਹੋ ਜਾਏ ਜੀ, ਜੋ ਸੇਵਾ ਵੱਲੋਂ ਜੋ ਨੁਕਸਾਨ ਹੋਇਆ ਨੁਕਸਾਨ ਭਰਿਆ ਜਾਵੇ ਜੀ।
ਤੁਹਾਡਾ ਵੀ ਕੋਈ ਰਿਸ਼ਤੇਦਾਰ ਇੱਥੇ ਹੈਗਾ ਜੀ?
ਹਾਂ ਜੀ, ਲੱਕੀ ਹੈ ਜੀ।
ਅੱਛਾ ਜੀ, ਕਿਵੇਂ ਸੀ ਹਾਲਤ, ਕਿਵੇਂ ਹੁਣ?
ਵਿੱਕੀ। ਠੀਕ ਹੈ ਜੀ ਯਾਰ।
ਅ, ਕਿਉਂਕਿ ਹਾਦਸੇ, ਸੜਕੀ ਹਾਦਸੇ ਕਾਫੀ ਵਾਪਰ ਜਾਂਦੇ ਨੇ, ਤੇ ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ, ਜਾਂ ਕਿਉਂਕਿ ਅ, ਮਦਦ ਦੀ ਕਈ ਵਾਰ ਗੁਹਾਰ ਹੁੰਦੀ ਹੈ ਤੁਹਾਡੇ?
ਹਾਂਜੀ ਹਾਂਜੀ ਹਾਂਜੀ। ਮਰਜ਼ੀ, ਅਸੀਂ ਤੇ ਇਹ ਬੇਨਤੀ ਕਰਦੇ ਸਾਰਿਆਂ ਦਾ ਲੈ ਵੀ ਇਲਾਜ ਹੋਵੇ ਤੇ ਇਹਨਾਂ ਨੂੰ ਇਨਸਾਫ ਮਿਲ ਜੇ, ਬਸ ਆਹ ਸਾਡੀ ਤਾਂ ਬੇਨਤੀ ਹੈ ਜੀ।
ਮਤਲਬ ਜੋ ਖਰਚਾ ਹੈਗਾ ਜੀ ਇਹਨਾਂ ਦਾ ਖਰਚਾ ਆਵੇ, ਜੋ ਇਹਨਾਂ ਦਾ ਖਰਚਾ ਜੀ ਚੱਕਿਆ ਜਾਵੇ, ਮਤਲਬ ਤੇ ਅਸੀਂ ਆਪਦੇ।
ਜੋ ਖਰਚਾ, ਗਰੀਬ ਬੰਦੇ ਆ ਜੀ। ਹਾਂ।
ਤੇ ਜਿਹੜੀ ਗੱਡੀ ਨਾਲ ਟੱਕਰ ਹੋਈ ਸੀ ਉਹਦਾ ਡਰਾਈਵਰ ਬਚ ਗਿਆ ਕਿ ਉਹਦੀ?
ਕਹਿ ਰਹੇ ਜੀ ਉਹ ਤਾਂ ਮਤਲਬ ਬ- ਬਚਿਆ ਤੇ ਕਹਿ ਰਹੇ ਨੇ ਕਿ ਉਹਦੀ ਲੱਤ ਮਤਲਬ ਕੱਟੀ ਗਈ ਹੈ, ਪਰ ਬਾਕੀ ਹਲੇ ਉਹਨਾਂ ਨੂੰ ਤਾਂ ਡਰਾਈਵਰ ਨੂੰ ਦਿਖਾਇਆ ਨਹੀਂ ਗਿਆ ਸਾਨੂੰ। ਅਸੀਂ ਮੰਗ ਕੀਤੀ ਸੀ ਸਾਨੂੰ ਦਿਖਾਓ, ਪਰ ਸਾਨੂੰ ਦਿਖਾਇਆ ਨਹੀਂ ਗਿਆ ਜੀ।
ਸੋ ਸੁਬਾਹ ਅੱਜ ਇਹ ਬੜੀ ਅ, ਦਿਲ ਦਹਿਲਾਉਣ ਵਾਲੀ ਅ, ਅ, ਘਟਨਾ ਸਾਹਮਣੇ ਆਈ ਸੀਗੀ। ਅ, ਗੋਲੂ ਕੇ ਮੋੜ ਦੇ ਉੱਪਰ ਜਿਹੜਾ ਐਕਸੀਡੈਂਟ ਹੋਇਆ, ਇਹ ਜਲਾਲਾਬਾਦ ਨੂੰ ਜਿਹੜੇ ਹੈਗੇ ਆ ਅ, ਮਜ਼ਦੂਰੀ ਕਰਨ ਲਈ ਜਿਹੜੇ ਲੋਕ ਜਾ ਰਹੇ ਸਨ ਤੇ ਰਸਤੇ ਵਿੱਚ ਇਹਨਾਂ ਦਾ ਜਿਹੜਾ ਹਾ- ਸੜਕ ਹਾਦਸਾ ਵਾਪਰ ਜਾਂਦਾ, ਜਿਹਦੇ ਵਿੱਚ ਦੱਸਿਆ ਜਾ ਰਿਹਾ ਕਿ ਨੌਂ ਤੋਂ ਦਸ ਦੇ ਕਰੀਬ ਅ, ਜਿਹੜੇ ਲ- ਸਵਾਰ ਸੀ ਉਹਨਾਂ ਦੀ ਮੌਤ ਹੋ ਜਾਂਦੀ ਹੈ। ਨੌਂ ਦੇ ਕਰੀਬ ਇੱਥੇ ਜਿਹੜੇ ਜ਼ਖਮੀ ਮੈਡੀਕਲ ਹਸਪਤਾਲ ਵਿੱਚ ਲਿਆਂਦੇ ਗਏ ਨੇ ਤੇ ਇਲਾਜ ਇਹਨਾਂ ਦਾ ਜੇਰੇ ਇਲਾਜ ਚੱਲ ਰਿਹਾ ਹੈਗਾ। ਕਾਫੀ ਕਈ ਵਿੱਚੋਂ ਸੀਰੀਅਸ ਵੀ ਨੇ। ਅ, ਦੇਖਣਾ ਕਿ ਜਿੱਥੇ ਇੱਕ ਪਾਸੇ ਅ, ਜਿਹੜਾ ਉਹ ਪ੍ਰਸ਼ਾਸਨ ਉੱਥੇ ਮੌਕੇ ਤੇ ਪਹੁੰਚ ਚੁੱਕਿਆ ਹੈਗਾ, ਅ, ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ, ਬਾਕੀ ਸਰਕਾਰ ਤੌਰ ਤੇ ਜਾਂ ਅਧਿਕਾਰਿਕ ਤੌਰ ਤੇ ਜਿਹੜਾ ਪ- ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ, ਇਹਦੇ ਵਿੱਚ ਹੋਰ ਕੀ ਅਪਡੇਟ ਆਉਂਦੀ ਹੈ, ਤੁਹਾਨੂੰ ਅਸੀਂ ਆਪਣੇ ਦੱਸਦੇ ਰਵਾਂਗੇ। ਫਿਲਹਾਲ ਦੀ ਗੱਲ ਕਰੀਏ ਤਾਂ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਦੇ ਵਿੱਚ ਨੌਂ ਦੇ ਕਰੀਬ ਇੱਥੇ ਦਾਖਲ ਹਨ ਤੇ ਜਿਹੜੇ ਹੈਗੇ ਆ ਅ, ਬਾਕੀਆਂ ਦਾ ਜਿਹੜਾ ਇਲਾਜ ਜਲਾਲਾਬਾਦ ਵਿੱਚ ਚੱਲ ਰਿਹਾ ਹੈਗਾ। ਤੇ ਅ, ਸ- ਇੱਕ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਇਹਨਾਂ ਦੇ ਮੰਗ ਕਰਦੇ ਨੇ ਕਿ ਅ, ਪ੍ਰਸ਼ਾਸਨ ਤੋਂ ਵੀ ਤੇ ਸਰਕਾਰ ਤੋਂ ਵੀ ਕਿ ਉਹਨਾਂ ਨੂੰ ਜਿਹੜਾ ਬਣਦਾ ਮੁਆਵਜ਼ਾ ਜਾਂ ਉਹਨਾਂ ਦੀ ਜਿਹੜੀ ਹੈਗੀ ਆ ਮੈਡੀਕਲ ਸਹੂਲਤਾਂ ਉਹਦੀ ਕੀਤੀ ਜਾਵੇ ਅਤੇ।